ਅਰ ਸੰਵਿਧਾਨ ਦੇ ਮਤਲਬਕ ਪ੍ਰਧਾਨ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ ਖੁੱਲੀ ਦਾੜੀ ਹੋਣੀ ਚਾਹੀਦੀ ਹੈ ਦਾੜੀ ਰੰਗਦਾਨੀ ਹੋਣਾ ਚਾਹੀਦਾ ਕੀ ਕੀ ਇਹਨਾਂ ਸਾਰੀ ਪਾਰਟੀ ਦੇ ਵਿੱਚ ਕੋਈ ਅਜਿਹੇ ਬੰਦਾ ਨਹੀਂ ਜਿਹਨਾਂ ਉੱਪਰ ਦੀ ਕਿਰਪਾਣ ਪਾਉਂਦਾ ਹੋਵੇ ਦਾੜੀ ਖੁੱਲੀ ਰੱਖਦਾ ਹੋਵੇ ਹੁਣ ਵੀ ਉਹਨਾਂ ਨੇ ਸਰਦਾਰਪੁਰ ਦੇ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ ਜਿਹਦੇ ਕਿ ਅੰਮ੍ਰਿਤਧਾਰੀ ਵੀ ਹੈ ਨਹੀਂ ਤੇ ਦਾੜੀ ਬੰਦੇ ਹੁਣ ਸ਼ਾਇਦ ਅੱਜ ਪਤਾ ਲੱਗਾ ਸ਼ਾਇਦ ਅਮਰ ਸ਼ਕਨ ਜਾਣਗੇ ਜਦ ਲਗੇ ਜਿਦੋਂ ਤਨ ਖਾਈਏ ਕਰਾਣ ਦੇ ਦਿੱਤਾ ਗਿਆ ਸੀ ਤੇ 5 ਮਿੰਟ ਦੇ ਵਿੱਚ ਵਿੱਚ ਆਮਰ ਸਾਹਬ ਸਾਡੀ ਪ੍ਰੈਸ ਦੇ ਸਾਹਮਣੇ ਉਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪੱਕੇ ਤੌਰ ਤੇ ਅਸਤੀਫਾ ਦਿੱਤਾ ਤੇ ਹੁਣ ਜਿਹੜੀ ਮੇਰੀ ਅਕਾਲੀ ਗੱਲ ਦੀ ਕੋਰ ਕਮੇਟੀ ਹੈ ਜਾਂ ਅਰਦਾਜ਼ ਕਰਨੀ ਹੈ ਜਾਂ ਉਦੇਦਾਰ ਨੇ ਉਹ ਆਪਣਾ ਪ੍ਰਧਾਨ ਚੋਣ ਲੈਣਾ ਜਦੋਂ ਕਿਸ ਨੂੰ ਤਨਖਾਹੀਆ ਕਰਾ ਦਿੱਤਾ ਜਾਂਦਾ ਉਹ ਕਿਸੇ ਉਦੇਤੇ ਨਹੀਂ ਰਹਿ ਸਕਦਾ ਇਸ ਵਾਸਤੇ ਤਰੰਤ ਅਦਵੀ ਆਮਰੀ ਹੁਣ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜੇ ਸੁਖਵੀਰ ਸਿੰਘ ਬਾਦਲ ਛੁਂਦੇ ਆ ਤਾਂ ਉਹਨਾਂ ਨੂੰ ਤਰੰਤ ਅਸਤੀਫਾ ਦੇ ਕੇ ਕਿਉਂਕਿ ਹੁਣ ਉਹ ਤਨਖਈਆ ਕਰਾਰਾ ਹੁਣ ਕਿਸੇ ਨੂੰ ਪ੍ਰਧਾਨ ਨਹੀਂ ਬਣਾ ਸਕਦਾ ਕਿਸੇ ਨੂੰ ਪ੍ਰਧਾਨ ਥਾਪ ਵੀ ਨਹੀਂ ਸਕਦਾ ਕਿਸੇ ਨੂੰ ਆਪਣੀ ਸ਼ਕਤੀ ਨਹੀਂ ਦੇ ਸਕਦਾ ਕਿਉਂਕਿ ਤਨਖਈਆ ਤਾਂ ਉਹ ਆਪਣੀ ਪਾਰਟੀ ਤੇ ਛੱਡੇ ਕੇ ਪਾਰਟੀ ਕਿਹਨੂੰ ਪ੍ਰਧਾਨ ਬਣਾਉਂਦੀ ਹੈ ਪਾਰਟੀ ਕੀ ਚਾਹੁੰਦੀ ਹੈ ਪਾਰਟੀ ਦੇ ਕਿਹਦੇ ਵਿੱਚ ਹੈ ਤਾਂ ਉਹਨੂੰ ਇਹ ਇਹ ਕਰਨਾ ਚਾਹੀਦਾ ਦੂਸਰੀ ਗੱਲ ਇਹ ਇੱਕ ਦਿਨ ਦੀ ਗੱਲ ਨਹੀਂ ਇਹ ਦੇਖੋ 2007 ਤੋਂ ਲੈ ਕੇ ਵਾਪਰਦੀਆਂ ਘਟਨਾਵਾਂ ਬੰਦਾ ਬਾਰ-ਬਾਰ ਜ਼ਿਕਰ ਵੀ ਹੁੰਦਾ ਰਿਹਾ ਬਾਰ-ਬਾਰ ਮੰਗ ਵੀ ਉਠਦੀ ਰਹੀ ਬੇਸਿਕਲ ਤੋਂ ਹਰਾਨ ਹੈ ਕਿ ਤੇ ਡਿਪਟੀ ਸੀਐਮ ਸੀਗਾ ਉਪ ਮੁੱਖ ਮੰਤਰੀ ਸੀ ਦੇ ਸਟੇਟ ਦਾ ਗ੍ਰੇ ਮੰਤਰੀ ਸੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ ਉਹਨੂੰ ਤਾਂ ਫਕਰੇ ਕੌਮ ਦਿੱਤਾ ਜਾ ਰਿਹਾ ਤੇ ਪੁੱਤਰ ਨੂੰ ਤਨਖਈਆ ਕਰਾਰ ਜਿਹੜੇ ਦੇਤੀ ਸੀ ਅੱਜ ਦੀ ਬ੍ਰਸਤਾਨ ਵਿੱਚ ਮੈਂ ਵਿਸ਼ੇਸ਼ ਤੌਰ ਤੇ ਇਹ ਕਹਿਣਾ ਚਾਹਣਾ ਹੈ ਕਿ ਅਸੀਂ ਸ੍ਰੀ ਅਕਾਲਤਾ ਸਭ ਦੇ ਜਥੇਦਾਰ ਨੂੰ ਲਿਖਤੀ ਰੂਪ ਵਿੱਚ ਦੇਖਿਆ ਹੈ ਸੀ ਕੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਖਰੇ ਕੌਮ ਅਵਾਰਡ ਦਿੱਤੇ ਗਏ ਆ ਉਹ ਉਹਨਾਂ ਤੋਂ ਵਾਪਸ ਲੈ ਜਾਣ ਕਿਉਂਕਿ ਉਹ ਜਰ ਵੀ ਨਹੀਂ ਕਰਦੇ ਉਹਨਾਂ ਤੇ ਜੋ ਦੋਸ਼ ਲੱਗੇ ਜੋ ਸਾਬਤ ਹੋ ਰਹੇ ਅੱਜ ਇੱਕ ਤਾਂ ਉਹਨਾਂ ਦਾ ਦੋਸ਼ ਲਾ ਦੇ ਨੇ ਇੱਕ ਅੱਜ ਅਕਾਲ ਤੱਕ ਸਭ ਤੇ ਸਾਬਤ ਹੋ ਰਹੇ ਨਹੀਂ ਇਸ ਕਰਕੇ ਭਾਵੇਂ ਅੱਜ ਦੁਨੀਆ ਤੇ ਨਹੀਂ ਰਹੇ ਪਰ ਅਵਾਰਡ ਤਾਂ ਇਹਨਾਂ ਦੇ ਘਰੀ ਪਿਆ ਨਾ ਦੁਨੀਆ ਦੇ ਵਿੱਚ ਤਾਂ ਇੱਕ ਜਾਗਰ ਹੈ ਨਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸ੍ਰੀ ਅਕਾਲਪਤੀ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸਫੀਲ ਤੇ ਖੜ ਕੇ ਉਹਨਾਂ ਨੂੰ ਫਕਰੇ ਕੌਮ ਦਾ ਅਵਾਰਡ ਦਿੱਤਾ। ਉਹ ਵਾਪਸ ਲੈਣਾ ਚਾਹੀਦਾ ਹੈ ਤਾਂ ਕਿ ਪਤਾ ਲੱਗੇ ਕੌਮ ਨੂੰ ਕਿ ਇਹ ਜਿਹੜੇ ਬੰਦੇ ਇਹੋ ਜਿਹੇ ਗਨਾਈਏ ਹੋਣ ਉਹਨਾਂ ਨੂੰ ਇਹੋ ਜਿਹੇ ਅਵਾਰਡ ਨਹੀਂ ਦਿੱਤੇ ਜਾ ਸਕਦੇ। ਸੋ ਦੂਸਰੀ ਮੈਂ ਬੇਨਤੀ ਕਰਾਂ ਕਿ ਜਿਹੜੇ ਬੰਦੇ ਨਾਲ ਦੇ ਮਨਿਸਟਰੀਆਂ ਤੇਰੇ ਉਹ ਪਾਵੇਂ ਅਜ ਬਾਕੀ ਕਹ ਲੋ ਉਹ ਕਹਿੰਦੀ ਅਸੀਂ ਬਾਦੀ ਆ ਇਹ ਦਾਦੀ ਆ। ਚਲੋ ਇਹਨਾਂ ਨੇ ਉਹਨਾਂ ਦਾ ਆਪ ਦਾ ਸਪਸ਼ਟੀਕਰਨ ਆਪ ਦੇਣਾ ਹੈ। ਉਹਨਾਂ ਨੂੰ ਵੀ ਬਿਨਾਂ ਦੇਰ ਆਪਣੇ ਉਹਦੇ ਜਿਹੜੀ ਅਜੂਨੋ ਕੋਲੇ ਉਹਦੇ ਹੈਗੇ ਆਵੇਂ ਕਿਸੇ ਨੂੰ ਕੁਝ ਬਣਾਤਾ ਕਿਸੇ ਨੂੰ ਕੁਝ ਬਣਾਤਾ ਉਹਨਾਂ ਨੂੰ ਵੀ ਆਪਣੇ ਉਹਦੇ ਛੱਡ ਦੇਣੇ ਚਾਹੀਦੇ ਹਨ ਉਹਨਾਂ ਤੋਂ ਨਵੀਂ ਜਨਰੇਸ਼ਨ ਹੈਗੀ ਹੈ ਉਹਨਾਂ ਨੂੰ ਅੱਗੇ ਲਿਉਣ ਉਹਨਾਂ ਨੂੰ ਅੱਗੇ ਮੌਕਾ ਦੇ ਦੇਣ ਵੀ ਸਾਡੇ ਕੋਲ ਗਲਤੀਆਂ ਹੋਈਆਂ ਅਸੀਂ ਪਤਾਇਆਂ ਕੀਤੀਆਂ ਤੇ ਅਸੀਂ ਭੁਗਤਾਂਗੇ ਉਹਦੇ ਤੋਂ ਬਾਅਦ ਅਸੀਂ ਆਪਣਾ ਇਸ ਕਾਲੀ ਗੱਲ ਦੀ ਸੇਵਾ 'ਚ ਆ ਸਕਦੇ ਹਾਂ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ ਵੈਸੇ ਤਾਂ ਇਹ ਸਿੰਘ ਸਾਬਹਾਂ ਦਾ ਖੇਤਰ ਹੈ ਉਹਦੇ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ ਪਰ ਇੱਕ ਸਲਾਹ ਦੇ ਤੌਰ ਤੇ ਕਿਉਂਕਿ ਮੈਂ ਖੁਦ ਜੱਜਦਾਰ ਹਾਂ ਇਹਨਾਂ ਨੂੰ ਇੱਕ ਵਿਦਵਾਨਾਂ ਦਾ ਸਿੱਖ ਵਿਦਵਾਨਾਂ ਦਾ ਜਿਹਦੇ ਵਿੱਚ ਜਿਹੜੇ ਜੁਡੀਸ਼ੀਅਲੀ ਨੂੰ ਜਾਣਦੇ ਹੋਣ ਜਿਹੜੇ ਕਾਨੂੰਨ ਨੂੰ ਜਾਣਦੇ ਹੋਣ ਸਿਸ਼ਟਰੀ ਨੂੰ ਜਾਣਦੇ ਹੋਣ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਜਾਣਦੇ ਹੋਣ ਉਹਨਾਂ ਦਾ ਇੱਕ ਪੈਨਲ ਬਣਾਉਣਾ ਚਾਹੀਦਾ ਉਹਦੇ ਵਿੱਚੋਂ ਇਹ ਕੇਸ ਅਲੱਗ-ਅਲੱਗ ਕਰ ਲੈਣੇ ਚਾਹੀਦੇ ਆ ਜਿਵੇਂ ਜਿਵੇਂ ਬੇਬਲ ਕਲਾਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੀਆਂ ਸੰਗਤਾਂ ਦੇ ਗੋਲੀਆਂ ਚਲਾਈਆਂ ਗਈਆਂ ਸਰਦਾਰ ਸੁਖਵੀਰ ਸਿੰਘ ਰਹਿ ਮੰਤਰੀ ਸੀਗਾ ਦੋ ਬੰਦਿਆਂ ਦੇ ਕਤਲ ਹੋ ਗਏ ਇਹੋ ਜੇ ਕੇਸ ਅਲੱਗ ਕੱਢ ਲੈਣੇ ਚਾਹੀਦੇ ਆ ਗੁਰੂ ਸਾਹਿਬ ਦੀਆਂ ਬੇਦਵੀਆਂ ਹੋਈਆਂ ਕੁਰੂੜੀਆਂ ਦੇ ਉੱਤੇ ਪੱਤੇ ਨੇ ਰੋਲੇ ਗਏ ਘਰ ਘਰ ਦੇ ਤਲਾਸ਼ੀ ਲੈਂਦੇ ਆ ਲੈਂਦੇ ਆ ਵਿੱਚੋਂ ਰੋਕ ਦਿੱਤੀ ਗਈ ਵੀ ਇਹ ਤਲਾਸ਼ੀ ਨਹੀਂ ਹੋਣੀ ਚਾਹੀਦੀ ਉਹਦੇ ਕੀ ਕਾਰਨ ਸੀ ਜੋ ਸਰਦਾਰ ਖੱਟੜੇ ਨੇ ਗੱਲਾਂ ਕਹੀਆਂ ਉਹ ਵੀ ਲੈ ਲੈਣੀ ਚਾਹੀਦੀਆਂ ਅੱਜ ਇਹ ਦੂਜੇ ਪਾਸੇ ਚੱਲੇ ਹੋਏ ਨੇ ਜੇ ਪ੍ਰਦੀਪ ਕੁਲੇਰ ਕਹਿੰਦਾ ਵੀ ਆਹ ਗੱਲ ਮੇਰੇ ਕੋਲੇ ਮੰਨੇ ਆ ਫਲਾਣੇ ਟਾਈਮ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਮਿਲਣ ਗਏ ਸੀ ਉਹ ਕਹਿੰਦੇ ਤੂੰ ਤਾਂ ਦੋਸ਼ੀ ਆ ਉਹ ਤਾਂ ਦੋਸ਼ੀ ਹੈਗਾ ਉਹ ਤਾਂ ਵਾਦਾ ਮਾਰ ਇਹਦੇ ਵਾਸਤੇ ਜੀ ਆ ਪੱਕੇ ਜੀ ਤੂੰ ਦੋਸ਼ੀ ਹੈ ਤੇ ਮੇਰਾ ਦੋਸਤਾ ਦੇਖੋ ਮੈਂ ਬੇਦੋਸ਼ਤਾ ਹੋ ਨਹੀਂ ਸਕਦਾ ਗੱਲ ਚੱਲ ਰਹੀ ਹੈ ਕਿ ਜਿਹੜੇ ਤੁਸੀਂ ਦੋਸਤ ਕੀਤੇ ਆ ਤੁਸੀਂ ਜਿਹੜੇ ਲੋਕਸ਼ਭਾ ਕੇ ਸੀਕ੍ਰੀਟ ਮੀਟਿੰਗਾਂ ਕੀਤੀਆਂ ਆ ਉਹਨਾਂ ਦਾ ਜਵਾਬ ਤੁਹਾਨੂੰ ਅਕਾਲ ਤਖਤ ਤੇ ਦੇਣਾ ਪੈਣਾ ਉਹਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਪੰਜ ਸਿੰਘ ਸਹਿਬਾਨਾਂ ਨੂੰ ਫੈਸਲਾ ਬਣਾਦੈ ਨੇ ਜਿਹਦਾ ਇਹਦੇ ਚ ਬਿਲਕੁਲ ਕਾਲੀ ਨਹੀਂ ਕਰਨੀ ਚਾਹੀਦੀ ਕਿ ਦੇਖੋ ਪਹਿਲਾਂ ਜਦੋਂ ਸਭ ਦਾ ਸਾਧ ਨੂੰ ਮਾਫੀ ਦਿੱਤੀ ਸਿੱਖਾਂ ਦਾ ਭਾਵਨਾਵਾਂ ਝਟਕ ਗਈਆਂ ਬਹੁਤ ਸਾਰਾ ਨੁਕਸਾਨ ਹੋਇਆ 碍ਦਾ ਲੱਗਦੀਆਂ ਫਿਰ ਉਹ ਉਦੋਂ ਜੇ ਦਿੱਤੀ ਹੋਈ ਮਾਫੀ ਸੀ ਵਾਪਸ ਲੈਣੀ ਪਈ ਇਹੋ ਜਾਂ ਕੰਨਾ ਵਾਪਰੇ ਇਹਦੇ ਵਿੱਚ ਬਿਲਕੁਲ ਕੋਈ ਕਾਲੀ ਨਾ ਕਰ ਜਲਦਬਾਜੀ ਨਾ ਕਰਨ ਇਹਦੇ ਵਿੱਚ ਬਹੁਤ ਪੂਣਿਸ਼ਾਨ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਿਫ ਭਾਵਨਾਵਾਂ ਦੀਆਂ ਤਰਜਮਾਨੀਆਂ ਅਨੁਸਾਰ ਸਾਰਾ ਇੱਕ ਇਹ ਸਾਹਮਣੇ ਲਿਆ ਕੇ ਫਿਰ ਸਜਾ ਦੇ ਤਕਾਜ਼ੇ ਤੇ ਜਾਣਾ ਚਾਹੀਦਾ ਤਾਂ ਇਹ ਤੋਂ ਪ੍ਰਧਾਨਗੀ ਲਈ ਜਾ ਰਹੀ ਹੈ ਮੈਂ ਤੁਹਾਨੂੰ ਕਹਿਣਾ ਚਾਹਣਾ ਵੀ ਜੇ ਸੁਖਵਿੰਦਰ ਸਿੰਘ ਬਾਦਲ ਅੱਜ ਵੀ ਪ੍ਰਧਾਨਗੀ ਨਹੀਂ ਛੱਡੂਗਾ ਕੀ ਪ੍ਰਧਾਨਗੀ ਰੱਖ ਲੂਗਾ ਨਹੀਂ ਰੱਖੇਗਾ ਫਤਿਹਦਾਰ ਵੀ ਨਹੀਂ ਦੇ ਸਕਦੇ ਇਹਦੇ ਕੋਲੇ ਕਿਉਂਕਿ ਇਹਨੂੰ ਤਨਖਾਹਿਆ ਕਰਾਰ ਦੇ ਦਿੱਤਾ ਗਿਆ ਹੁਣ ਤਾਂ ਵੈਸੀ ਸੋਚ ਲੈਣਾ ਚਾਹੀਦਾ ਕਿੰਨੇ ਦੇ ਨਾਲ ਜਥੇਦਾਰ ਨੇ ਕਿੰਨੇ ਸ਼ਰੂਨਿਕ ਕਮੇਟੀ ਮੈਂਬਰ ਨੇ ਕਿੰਨੇ ਸ਼ਰੂਨਿਕ ਕਮੇਟੀ ਪ੍ਰਧਾਨ ਰਹਿ ਚੁੱਕੇ ਨੇ ਕੋਈ ਇਹਨੂੰ ਕਹਿਣ ਵਾਲਾ ਨਹੀਂ ਕਿ ਪ੍ਰਧਾਨ ਜੀ ਹੁਣ ਤੁਸੀਂ ਤਨਖਾਹਿਆ ਕਰਾਰ ਦਿੱਤੇ ਜਾ ਚੁੱਕੇ ਆ ਤੁਸੀਂ ਨਹੀਂ ਰਹਿ ਸਕਦੇ ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਇਹ ਤੋਂ ਪਾਰਟੀ ਪ੍ਰਧਾਨੀ ਹੋ ਨਹੀਂ ਸਕਦੀ ਉਹ ਤਾਂ ਕੋਈ ਜਾਏਗੀ ਹੋਈ ਜਾ ਰਹੀ ਹੈ ਬਿਲਕੁਲ ਮੈਂ ਸਪਸ਼ਟ ਸ਼ਬਦਾਂ ਚ ਕਹਿਣਾ ਚਾਹੁੰਦਾ ਹੈ ਕਿ ਸੁਖਵੀਰ ਨੂੰ ਕਿਸੇ ਅਹੁਦੇ ਤੇ ਕਿਸੇ ਸਰਪੰਚੀ ਦੇ ਉਦੇ ਤੋਂ ਲੈ ਕੇ ਮੁੱਖ ਮੰਤਰੀ ਦੇ ਤੱਕ ਕਿਸੇ ਉਦੇ ਤੇ ਨਹੀਂ ਰਹਿਣਾ ਚਾਹੀਦਾ ਇਹਨੂੰ ਤਾਜ਼ ਜਿੰਦਗੀ ਸਿਮਰਨ ਕਰਨਾ ਚਾਹੀਦਾ ਹੈ ਪਛਤਾਵਾ ਕਰਨਾ ਚਾਹੀਦਾ ਹੈ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਦੇ ਕੀਤੇ ਗੁਨਾਹ ਕਿਤੇ ਸ਼ਾਇਦ ਗੁਰੂ ਬਖਸ਼ ਦੇ